ਅੱਜ ਤੁਹਾਨੂੰ ਦੱਸਾਂਗੇ ਅੰਗੂਰ ਖਾਣ ਦੇ ਫਾਇਦੇ ਕੀ ਨੇ, ਕਿੰਨਾ ਕਿੰਨਾਂ ਨੂੰ ਖਾਣੇ ਚਾਹੀਦੇ ਨੇ, ਕਿੰਨਾ ਕਿੰਨਾਂ ਨੂੰ ਨਹੀਂ ਖਾਣੇ ਚਾਹੀਦੇ। ਇਹ ਵੈਸੇ ਸਾਡੇ ਘਰ ਦੇ ਅੰਗੂਰ ਨੇ, ਬਹੁਤ ਮਿੱਠੇ ਨੇ ਜੀ ਇਹ ਅੰਗੂਰ। ਅਤੇ ਇਹ ਅੰਗੂਰ ਜਿਨ੍ਹਾਂ ਨੂੰ ਤੇਜ਼ਾਬ ਬਣਦਾ, ਉਹਨਾਂ ਨੂੰ ਨਹੀਂ ਖਾਣੇ ਚਾਹੀਦੇ। ਸਾਡੇ ਬੱਚੇ ਬਹੁਤ ਜ਼ਿਆਦਾ ਖਾਂਦੇ ਆ ਇਹਨਾਂ ਨੂੰ ਅਤੇ ਬੱਚਿਆਂ ਲਈ ਇਹ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਹੱਡੀਆਂ ਮਜ਼ਬੂਤ ਕਰਦੇ ਨੇ, ਐਨਰਜੀ ਦਿੰਦੇ ਨੇ ਬੱਚਿਆਂ ਨੂੰ। ਇਹ ਉਹਨਾਂ ਨੂੰ ਤਾਂ ਇਹ ਜ਼ਰੂਰੀ ਖਾਣੇ ਚਾਹੀਦੇ ਨੇ ਬੱਚਿਆਂ ਨੂੰ, ਕਿਉਂਕਿ ਇਹ 'ਚ ਪਾਣੀ ਭਰਪੂਰ ਮਾਤਰਾ ਵਿੱਚ ਹੁੰਦਾ, ਇਸ ਲਈ ਬੱਚਿਆਂ ਨੂੰ ਜ਼ਰੂਰ ਦਿਆ ਕਰੋ ਜੀ। ਦੇਖੋ ਸਾਡੀ ਮੋਟੋ ਕਿੰਨੇ ਲਈ ਬੈਠੀ ਆ, ਕਿੰਨੇ ਕਿੰਨੇ ਅੰਗੂਰ ਇਹ ਖਾ ਜਾਂਦੀ ਆ। ਫਰੂਟ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਵੀ ਇਹ ਘਰੇ ਲਗਾ ਕੇ ਖਾਇਆ ਜਾਵੇ, ਕਿਉਂਕਿ ਇਹ ਰੇਹਾਂ ਸਪਰੇਹਾਂ ਨਹੀਂ ਹੁੰਦੀਆਂ ਇਹਨਾਂ 'ਤੇ, ਅਤੇ ਇਹਨਾਂ ਦੇ ਖਾਣ ਦਾ ਜਿਹੜਾ ਟੇਸਟ ਆ ਉਹ ਵੀ ਅਲੱਗ ਆ। ਆਹ ਜੱਪ ਜੀ ਆ, ਇਹ ਵੀ ਅੰਗੂਰ ਖਾਂਦੀ ਹੈਗੀ, ਯਾਨੀ ਕਿ ਗ੍ਰਿਪਸ ਇਹਨੂੰ ਵੀ ਪਸੰਦ ਨੇ। ਇਹਨੂੰ ਗ੍ਰਿਪਸ ਕਹਿਣਾ ਤਾਂ ਆਉਂਦਾ ਨਹੀਂ, ਇਹ ਗਿਪਸ ਗਿਪਸ ਕਰਦੀ ਫਿਰੀ ਜਾਂਦੀ ਹੁੰਦੀ ਆ। ਅਤੇ ਇਹ ਦੇਖਦੀ ਆ ਵੀ ਰੋਜ਼ ਕਿੰਨੇ ਅੰਗੂਰ ਲੱਗੇ ਆਉਂਦੇ ਆ। ਇਹ ਬਹੁਤ ਖਾਂਦੀ ਹੈ ਜੀ। ਸਾਡੇ ਤਾਂ ਦੋਨੇ ਬੱਚੇ ਜੀ ਬਹੁਤ ਗ੍ਰਿਪਸ ਖਾ ਜਾਂਦੇ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਬੱਚੇ ਵੀ ਗ੍ਰਿਪਸ ਖਾਣਾ ਪਸੰਦ ਕਰਦੇ ਆ।